ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਅਸ਼ਵਨੀ ਕੁਮਾਰ ਸੋਨੀ। ਆਪਣਾ ਚੈਨਲ ਹੈ ਜੀ Mansa Parchar Company, ਫੇਸਬੁੱਕ, ਇੰਸਟਾਗ੍ਰਾਮ ਤੇ YouTube ਤੇ। ਸਾਡੇ ਕੋਲੇ ਖੜੇ ਨੇ ਜੀ ਅਵੀ ਮੌੜ। ਇਹਨਾਂ ਦਾ YouTube channel ਹੈ ਅਵੀ ਮੌੜ ਦੇ ਨਾਂ ਤੇ। ਇਹਨਾਂ ਨੇ ਇੱਕ ਲਾਈਵ ਹੋ ਕੇ ਗੱਲ ਕਹੀ ਸੀਗੀ ਕਿ ਅਸੀਂ 10,000 ਬੂਟਾ ਲਾਵਾਂਗੇ ਮਾਨਸਾ ਜ਼ਿਲ੍ਹੇ ਦੇ ਵਿੱਚ। ਹੁਣ ਤੱਕ ਇਹਨਾਂ ਨੇ 7000 ਬੂਟੇ ਲਾ ਦਿੱਤੇ ਨੇ। ਅਵੀ ਜੀ, ਕੀ ਹਾਲ ਚਾਲ ਹੈ?
ਵਧੀਆ ਬਾਈ ਜੀ।
ਇੱਕ ਤੁਸੀਂ ਜਾਣਕਾਰੀ ਦਿਓ ਵੀ ਆਹ ਜਿਹੜੇ ਬੂਟੇ ਤੁਸੀਂ ਲਾਏ ਨੇ, ਹੁਣ ਤੱਕ ਕਿਹੜੇ-ਕਿਹੜੇ ਪਿੰਡਾਂ 'ਚ ਤੁਸੀਂ ਬੂਟੇ ਲਾ ਚੁੱਕੇ ਹੋ ਤੇ ਕਿਹੜੇ-ਕਿਹੜੇ ਪਿੰਡ ਰਹਿੰਦੇ ਨੇ ਜਿੱਥੇ ਤੁਸੀਂ ਬੂਟੇ ਲਾਉਣੇ ਆ?
ਸਭ ਤੋਂ ਪਹਿਲਾਂ ਤਾਂ ਬਾਈ ਜੀ ਤੁਹਾਡਾ ਧੰਨਵਾਦ, ਤੁਸੀਂ ਸਾਡੇ ਕੋਲੇ ਪਹੁੰਚੇ। ਇਹ ਪਿੰਡ ਆ ਜਵਾਹਰਕੇ, ਆਪਾਂ ਜਿੱਥੇ ਖੜੇ ਆ, ਸਾਡੇ ਮਿੱਤਰ ਦਾ ਖੇਤ ਆ ਜੀ ਇਹ।
ਜੀ।
ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰੀ ਸੀ ਜਵਾਹਰਕਿਆਂ ਤੋਂ ਹੀ।
ਜੀ।
ਜਿੰਨੇ ਮੇਰੇ ਦੋਸਤ ਮਿੱਤਰ ਨੇ, ਤੁਹਾਨੂੰ ਪਿੱਛੇ ਵੀ ਦਿਖਾ ਕੇ ਲਿਆਇਆ, ਉੱਥੇ ਦਰਖਤ ਲੱਗੇ ਹੋਏ ਨੇ, ਇਹ ਵੀ ਲੱਗੇ ਨੇ ਬਾਈ। ਜਿਹੜੇ ਇਹ ਦਰਖਤ ਨੇਗੇ, ਇਹ ਬੂਟੇ ਨੇਗੇ, ਇਹਨਾਂ ਦੀ ਲੱਕੜ ਜਹਾਜ਼ਾਂ 'ਚ ਵਰਤੀ ਜਾਂਦੀ ਹੈ, ਸਮੁੰਦਰੀ ਜਹਾਜ਼ਾਂ 'ਚ।
ਸਮੁੰਦਰੀ ਜਹਾਜ਼ਾਂ ਦੇ ਵਿੱਚ ਜੀ।
ਇਹਨਾਂ ਦੀ ਲੱਕੜ ਵਰਤੀ ਜਾਂਦੀ ਹੈ। ਇਹ ਉਹ ਦਰਖਤ ਨੇ ਬਾਈ, ਹਨਾ। ਇਹ ਥੋੜੇ ਚਿਰ 'ਚ ਹੀ ਵੱਡਾ ਹੋ ਜਾਂਦਾਗਾ ਤੇ ਪੂਰਾ ਉੱਪਰ ਜਾ ਕੇ ਐ ਜਿਵੇਂ ਪੁਰਾਣੇ ਟਾਈਮਾਂ 'ਚ ਪਿੰਡਾਂ 'ਚ ਦਰਵਾਜ਼ੇ ਨਹੀਂ ਹੁੰਦੇ ਸੀਗੇ?
ਜੀ, ਵੱਡੇ ਵੱਡੇ।
ਦਰਵਾਜ਼ੇ ਵਾਂਗੂ ਛਾਂ ਦੇਣ ਲੱਗ ਜਾਂਦਾਗਾ।
ਇਹਦੇ ਕਿੰਨੇ ਫੁੱਟ ਦਾ ਹੋ ਜਾਂਦਾ ਜੀ ਇਹ?
ਇਹ ਵਗ ਜੂ ਜੀ ਬਾਈ 13-14 ਫੁੱਟ ਤੇ।
13-14 ਫੁੱਟ ਤੇ।
ਹਾਂ।
ਠੀਕ ਹੈ।
ਤੇ ਆਪਾਂ 7000 ਬੂਟਾ ਲਾਤਾ। ਸਭ ਤੋਂ ਪਹਿਲਾਂ ਸ਼ੁਰੂਆਤ ਕਰੀ ਸੀ ਆਪਾਂ ਇੱਥੇ ਜਵਾਹਰਕਿਆਂ ਤੋਂ ਜੀ।
ਜਵਾਹਰਕਿਆਂ ਤੋਂ।
ਉਸ ਤੋਂ ਬਾਅਦ ਮੈਂ ਆਪਣੇ ਖੇਤ ਲਾਏ ਨੇ ਭੀਖੀ।
ਭੀਖੀ ਦੇ ਵਿੱਚ।
ਕੁਛ ਕੁ ਲਾਏ ਨੇ ਸਾਡੇ ਮੌੜ।
ਜੀ।
ਠੀਕ ਹੈ ਜੀ। ਜੇ ਹੋਰ ਕੋਈ ਭਰਾ ਕਿਸੇ ਨੇ ਲਵਾਉਣੇ ਨੇ, ਚਾਹਵਾਨ ਆ, ਤਾਂ ਆਪਣਾ ਨੰਬਰ ਹੈਗਾ 9779714302।
ਜੀ।
ਇਹ ਆਪਣਾ ਨੰਬਰ ਆ ਬਾਈ। ਜੇ ਕਿਸੇ ਭਰਾ ਨੇ ਲਵਾਉਣੇ ਨੇ, ਲਾਵਾਂਗੇ ਅਸੀਂ, ਸਾਂਭ ਸੰਭਾਲ ਤੁਸੀਂ ਕਰਨੀ ਆ।
ਜੀ।
ਕੋਈ ਇਹਦਾ ਪੈਸਾ ਨਹੀਂਗਾ, ਫ੍ਰੀ ਨੇਗੇ। ਜੇ ਸਾਨੂੰ ਵੀ ਫ੍ਰੀ ਮਿਲਦੇ ਨੇ, ਅਸੀਂ ਫ੍ਰੀ ਲੈ ਕੇ ਲਿਆਉਣੇ ਆਗੇ। ਜੇ ਸਾਨੂੰ ਕੋਈ ਪੈਸਿਆਂ ਦੇ ਵੀ ਦਿੰਦਾਗਾ, ਅਸੀਂ ਉਹ ਵੀ ਫ੍ਰੀ ਲਾਉਣੇ ਆਗੇ।
ਠੀਕ ਹੈ।
ਇਸ ਕਰਕੇ ਬਾਈ ਵਾਤਾਵਰਨ ਬਚਾਓ।
ਜੀ।
ਜੇ ਤੁਸੀਂ ਇਸ ਧਰਤ ਨੂੰ ਪਿਆਰ ਕਰਦੇ ਹੋ, ਪੰਜਾਬ ਨੂੰ ਪਿਆਰ ਕਰਦੇ ਹੋ, ਕਿਉਂ ਦਰਖਤ ਮੰਨ ਲਓ ਲਾਤਾ ਮੈਂ, ਇਹਨੇ ਆਕਸੀਜਨ ਮੈਨੂੰ ਨਹੀਂ ਦੇਣੀ ਇਕੱਲੇ ਨੂੰ, ਸਾਰਿਆਂ ਨੂੰ ਦੇਣੀ ਹੈਗੀ। ਤੁਹਾਡੇ ਨਾਲ ਨਾ ਪੈਸਾ ਮੱਚੇ ਬਾਈ, ਨਾ ਧਨ, ਨਾ ਦੌਲਤ, ਨਾ ਧੀ, ਨਾ ਪੁੱਤ, ਕੱਲੀ ਇਹਦੀ ਲੱਕੜੀ ਮੱਚਣੀ ਹੈਗੀ।
ਠੀਕ ਹੈ, ਜਮਾ ਰਾਈਟ।
ਜਿਹੜੀ ਆਪਣੇ ਨਾਲ ਮੱਚਣੀ ਹੈ, ਕੱਲੀ ਲੱਕੜ ਮੱਚਣੀ ਹੈਗੀ।
ਲੱਕੜ ਮੱਚਣੀ ਹੈ।
ਕੋਈ ਚੀਜ਼ ਆਪਣੇ ਨਾਲ ਨਹੀਂ ਜਾਂਦੀ। ਇਸ ਕਰਕੇ ਮੇਰੀ ਪੰਜਾਬੀਆਂ ਨੂੰ ਅਪੀਲ ਆ, ਹਰੇਕ ਧਰਮ ਨੂੰ, ਹਰੇਕ ਵਰਗ ਨੂੰ, ਵੀ ਵੱਧ ਤੋਂ ਵੱਧ ਦਰਖਤ ਲਾਓ। ਜੇ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਟੈਂਪਰੇਚਰ ਸਹੀ ਭਾਲਦੇ ਹੋ, ਬਰਸਾਤਾਂ ਭਾਲਦੇ ਹੋ, ਤੁਸੀਂ ਅੱਜ ਦੇਖ ਲਓ ਬਾਈ ਜੀ, 15-16 ਸਾਉਣ ਹੋ ਗਿਆ, ਪਹਿਲਾ ਮੀਂਹ ਪਿਆ ਮਾਨਸਾ 'ਚ।
ਉਹ ਵੀ ਕੋਈ ਪੈਣ 'ਚ ਨਹੀਂ ਹੈਗਾ।
ਕੋਈ ਵੀ ਕੋਈ ਪੈਣ 'ਚ ਨਹੀਂ। ਲੋਕਾਂ ਦੀ ਚੀਕ ਨਿਕਲੀ ਪਈ ਸੀ ਗਰਮੀ ਕਾਰਨ।
ਠੀਕ ਹੈ।
ਲਾ ਛੋਟੇ ਤੋਂ ਲਾ ਵੱਡੇ ਤੋਂ, ਇੰਨੀ ਜ਼ਿਆਦਾ ਗਰਮੀ ਪੈ ਰਹੀ ਹੈ ਵੀ ਆਪਾਂ ਸੋਚ ਨਹੀਂ ਸਕਦੇਗੇ। ਅੱਜ ਦੇਖੋ, ਰਾਤ 1:30 ਵਜੇ ਦਾ ਮੀਂਹ ਪਈ ਜਾਂਦਾ, ਹਜੇ ਵੀ ਪੂਰੀ ਗਰਮੈਸ਼ ਹੈਗੀ।
ਹੈਗੀ ਹੈ।
ਇਸ ਕਰਕੇ ਜੇ ਦਰਖਤ ਵੱਧ ਹੋਣਗੇ ਬਾਈ, ਤਾਂ ਆਟੋਮੈਟਿਕ ਮੀਂਹ ਨੇ ਪੈਣਾ ਹੀ ਪੈਣਾਗਾ।
ਜੀ।
ਜੇ ਮੀਂਹ ਪਊਗਾ ਤਾਂ ਟੈਂਪਰੇਚਰ ਵੀ ਘਟਣਗੇ, ਧਰਤੀ ਦੇ ਥੱਲੜੇ ਪਾਣੀ ਦਾ ਪੱਧਰ ਵੀ ਉੱਪਰ ਆਊਗਾ।
ਠੀਕ ਹੈ।
ਤੇ ਫਸਲਾਂ ਵਾਸਤੇ ਵੀ ਚੰਗਾ, ਨਸਲਾਂ ਵਾਸਤੇ ਵੀ ਚੰਗਾ, ਪੰਛੀਆਂ ਵਾਸਤੇ ਵੀ ਚੰਗਾ, ਵਾਤਾਵਰਨ ਵਾਸਤੇ ਵੀ ਚੰਗਾ ਹੈਗਾ।
ਤੇ ਮੇਰੀ ਤਾਂ ਇਹੀ ਬੇਨਤੀ ਹੈ ਵੀ ਜਿਹੜੇ ਵੀ ਵਾਤਾਵਰਨ ਨੂੰ ਪਿਆਰ ਕਰਦੇ ਆ ਸਾਡੇ ਭੈਣ ਭਰਾ ਕੋਈ ਵੀ ਨੇਗੇ, ਮੰਨ ਲਓ ਕਿਸੇ ਦਾ ਜਨਮ ਦਿਨ ਹੈਗਾ ਮੈਂ ਕਹਿਣਾ ਕੇਕ ਕੱਟੋ, ਜੁਗ ਜੁਗ ਕੱਟੋ, ਯਾਰਾਂ ਦੋਸਤਾਂ ਨੂੰ ਪਾਰਟੀਆਂ ਕਰੋ, ਜ਼ਰੂਰ ਕਰੋ, 5-10 ਬੂਟੇ ਜ਼ਰੂਰ ਲਾਓ।
ਜੀ, ਠੀਕ ਹੈ, ਵੀ ਕੋਈ ਵੀ ਕਿਸੇ ਦਾ ਜਨਮ ਦਿਨ ਹੋਵੇ, ਕੋਈ ਫੰਕਸ਼ਨ ਹੋਵੇ, ਚਾਹੇ ਵਿਆਹ ਦਾ, ਪਾਰਟੀ ਦਾ, ਵੀ ਹਰੇਕ ਪ੍ਰੋਗਰਾਮ ਤੇ ਤੁਸੀਂ ਇਹ ਮੰਨ ਲਓ ਵੀ 10 ਬੂਟੇ ਲਾਉਣੇ ਹੀ ਲਾਉਣੇ ਆ, ਜੇ ਤੁਸੀਂ ਵਾਤਾਵਰਨ ਬਚਾਉਣਾ ਹੈ,
ਕੁਛ ਵੀ ਹੈ ਜੀ, ਲਾਉਣੇ ਹੀ ਲਾਉਣੇ ਤੇ ਉਹਨਾਂ, ਹਾਂ, ਉਹਨਾਂ ਦੀ ਸਾਂਭ ਸੰਭਾਲ ਕਰਨੀ ਹੈਗੀ।
ਸਾਂਭ ਸੰਭਾਲ ਕਰਨੀ ਹੈ
ਜੇ ਤੁਸੀਂ ਇਸ ਧਰਤ ਨੂੰ ਪਿਆਰ ਕਰਦੇ ਹੋ, ਪੰਜਾਬ ਨੂੰ ਪਿਆਰ ਕਰਦੇ ਹੋ, ਬੂਟੇ ਲਾਓ।
ਤਾਂ ਬੂਟੇ ਲਾਓ। ਅੱਛਾ, ਸਾਨੂੰ ਇਹ ਦੱਸੋ ਹੁਣ ਤੱਕ ਤੁਸੀਂ ਕਿਹੜੇ ਕਿਹੜੇ ਬੂਟੇ ਲਾ ਚੁੱਕੇ ਹੋ ਛਾਂ ਵਾਲੇ?
ਅਸੀਂ ਬਾਈ ਜੀ ਛਾਂ ਵਾਲੇ ਦੇਸੀ ਡੇਕਾਂ, ਨਿੰਮ, ਤੂਤ, ਟਾਹਲੀ, ਦੇਸੀ ਕਿੱਕਰ ਤੇ ਪਿੱਪਲ, ਬੋਹੜ, ਪਿਲਕਣ, ਵੀ ਉਹ ਕਿਹੜਾ ਦਰਖਤ ਆ ਜਿਹੜਾ ਆਪਾਂ ਨਹੀਂ ਲਾਇਆ।
ਜੀ ਜੀ ਜੀ
ਫਲਾਂ ਚੋਂ ਆਪਾਂ ਲਾ ਚੁੱਕੇ ਹਾਂ ਅਮਰੂਦ, ਜਾਮਣ, ਅੰਬ, ਇਹ ਆਪਾਂ ਫਲਾਂ ਚੋਂ ਲਾ ਚੁੱਕੇ ਹਾਂਗੇ।
ਜੀ ਜੀ। ਜਿਹੜੇ ਫਲਦਾਰ ਬੂਟੇ ਹੁੰਦੇ ਨੇ ਅਵੀ ਜੀ, ਜੇ ਆਪਾਂ ਸੋਚੀਏ ਵੀ ਪਿੰਡਾਂ ਦੇ ਵਿੱਚ ਜੇ ਫਲਦਾਰ ਬੂਟੇ ਲਾਏ ਜਾਣ, ਨਾਲੇ ਤਾਂ ਲੋਕ ਲਾਲਚ ਨਾਲ ਉਹਨਾਂ ਦੀ ਸਾਂਭ ਸੰਭਾਲ ਕਰਨ।
ਇਹ ਗੱਲ ਤੁਹਾਡੀ ਬਹੁਤ ਵਧੀਆ ਹੈਗੀ ਵੀ ਲਾਏ ਜਾਣ ਜੀ, ਪਰ ਜਦੋਂ ਆਪਾਂ ਪਿੰਡਾਂ 'ਚ ਫਲਦਾਰ ਬੂਟੇ ਲਾ ਦਿੰਨੇ ਆ, ਜੋ ਪੜ੍ਹਨ ਵਾਲੇ ਬੱਚੇ ਆ, ਜੋ ਰਾਹਗੀਰ ਆ, ਉਹ ਤੁਹਾਨੂੰ ਪਤਾ ਹੀ ਆ ਵੀ ਡਲੇ ਪੱਥਰ ਮਾਰਦੇ ਨੇਗੇ, ਮਾਰਦੇ ਨਾ।
ਮਾਰਦੇ ਆ।
ਉਹ ਜਦੋਂ ਆਪਾਂ ਬੂਟੇ ਤੇ ਡਲੇ ਪੱਥਰ ਮਾਰਦੇ ਆ, ਉਹ ਬੂਟਾ ਤਹਿਸ ਨਹਿਸ ਕਰ ਦਿੰਦੇ। ਇਸ ਕਰਕੇ ਫਲਾਂ ਵਾਲਾ ਬੂਟਾ ਜੇ ਤੁਸੀਂ ਲਾਉਣਾ, ਜਾਂ ਤਾਂ ਕੋਈ ਤੁਹਾਡਾ ਫਾਰਮ ਹਾਊਸ ਹੈ ਜਾਂ ਤੁਹਾਡੇ ਕੋਠੀ ਦੇ ਅੰਦਰ ਕੋਈ ਲਾਨ ਵਗੈਰਾ ਹੈਗਾ, ਤੁਹਾਡੀ ਪਰਸਨਲ ਪ੍ਰਾਪਰਟੀ ਹੈ, ਉੱਥੇ ਲਾਓ।
ਜੀ। ਜੇ ਤੁਹਾਨੂੰ ਕੋਈ ਅਪੀਲ ਕਰੇ ਵੀ ਸਾਡੇ ਫਾਰਮ ਹਾਊਸ ਦੇ ਵਿੱਚ ਜਾਂ ਕੋਠੀ ਦੇ ਵਿੱਚ ਫਲਦਾਰ ਬੂਟੇ ਲਾ ਜਾਓ, ਫਿਰ ਤੁਸੀਂ ਲਾ ਜਾਓਗੇ?
ਜ਼ਰੂਰ ਲਾਵਾਂਗੇ ਜੀ, ਸਾਨੂੰ ਸੇਵਾ ਦਾ ਮੌਕਾ ਦੇਵੇ ਕੋਈ।
ਠੀਕ ਹੈ,
ਅਸੀਂ ਤਾਂ ਇਹ ਸੇਵਾ ਚਾਹੁੰਦੇ ਹਾਂ ਵੀ ਸਾਡੇ ਹਿੱਸੇ ਆਵੇ,
ਵੀ ਫਲਦਾਰ ਬੂਟੇ ਘਰਾਂ ਦੇ ਵਿੱਚ ਲੋਕ ਲਵਾ ਸਕਦੇ ਆ, ਵੀ ਜਿਹੜੇ ਤੁਸੀਂ ਬਾਹਰ ਨਹੀਂ ਲਾਉਂਦੇ, ਬਾਹਰ ਤੁਸੀਂ ਛਾਂਦਾਰ ਬੂਟੇ ਲਾਉਂਗੇ।
ਲਵਾ ਸਕਦੇ ਆ ਜੀ, ਲਵਾ। ਸ਼ਾਨਦਾਰ ਜੀ, ਸ਼ਾਨਦਾਰ, ਕਿਉਂਕਿ ਬਾਹਰ ਸ਼ਾਨਦਾਰ ਬੂਟਿਆਂ ਦੀ ਜ਼ਰੂਰਤ ਆ, ਆਕਸੀਜਨ ਦੀ ਜ਼ਰੂਰਤ ਆ।
ਜੀ
ਮੰਨ ਲਓ ਇੱਥੇ ਆਪਾਂ ਖੜੇ ਆਂਗੇ, ਅੱਜ ਤਾਂ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਮੌਸਮ ਠੀਕ ਆ, 5 7 10 ਪੈਸੇ, ਇਹੀ ਇੱਥੇ ਤਿੱਖੜ ਦੁਪਹਿਰਾ ਹੁੰਦਾ, ਤੁਸੀਂ ਆਸੇ-ਪਾਸੇ ਨਿਗਾਹ ਮਾਰ ਲਓ ਵੀ ਆਪਾਂ ਕਿਹੜੇ ਦਰਖਤ ਥੱਲੇ ਜਾ ਕੇ ਖੜਦੇ।
ਜੀ ਠੀਕ ਹੈ
ਜੇ ਇੱਥੇ ਦਰਖਤ ਹੁੰਦੇ, ਮੈਂ ਤੁਹਾਨੂੰ ਦੱਸਦਾ ਬਾਈ, ਤੁਸੀਂ ਲੱਖਾ ਸਿਧਾਣਾ ਦੇ ਪਿੰਡ ਵਗ ਜਾਓ, ਤੁਸੀਂ ਉੱਥੇ ਜਾਓਗੇ ਨਾ, ਮਾਂ ਦੇ ਮੂੰਹ ਨਾਲ ਕੀਤੀ ਵਡਿਆਈ ਹੋ ਜਾਂਦੀ ਆ। 1000 ਕਹਿਦਾ ਉਹ ਵੀ ਗਲਤ ਹੈ, ਲੱਖ ਕਹਿਦਾ ਉਹ ਵੀ ਗਲਤ ਆ, ਪਤਾ ਨਹੀਂ ਲੱਖੇ ਨੇ ਕਿੰਨੇ ਕੁ ਪੇੜ ਪੌਦੇ ਲਾਏ ਨੇ, ਕਿੰਨੇ ਕੁ ਜੰਗਲ ਲਾਏ ਨੇ।
ਜੀ ਜੀ
ਕਹਿਣੀ ਵਡਿਆਈ ਹੋ ਜਾਂਦੀ ਹੈਗੀ, ਪਿੱਠ ਸੁਣਦੀ ਆ ਬੰਦੇ ਦੀ। ਜਦੋਂ ਤੁਸੀਂ ਉਹਦੇ ਪਿੰਡ ਜਾਓਗੇ ਨਾ, ਜਾ ਕੇ ਦੇਖ ਲਿਓ, 5% ਟੈਂਪਰੇਚਰ ਤੁਰਤ ਪੈ ਡਾਊਨ ਹੋ ਜਾਂਦਾ।
ਠੀਕ ਹੈ
ਆਸੇ-ਪਾਸੇ ਸੜਕਾਂ ਦੇ ਬੂਟੇ ਲੱਗੇ ਨੇ ਤੇ ਸੜਕਾਂ ਤੇ ਧੁੱਪ ਨਹੀਂ ਪੈਂਦੀ ਗੀ, ਛਾਂ ਗੀ।
ਠੀਕ ਹੈ
ਐ ਨਹੀਂ ਮੈਂ ਕਹਿੰਦਾ ਵੀ 1 ਕਿਲੋਮੀਟਰ, 2 ਕਿਲੋਮੀਟਰ, ਪਤਾ ਨਹੀਂ ਕਿਆ ਕਿਲੋਮੀਟਰ ਤੱਕ ਕੋਈ ਖਾਲ ਨਹੀਂ ਉਹਨੇ ਛੱਡਿਆ ਬੂਟੇ ਲਾਏ ਬਿਨਾਂ, ਕੋਈ ਪਹੀ ਨਹੀਂ ਛੱਡੀ, ਕੋਈ ਸੜਕ ਨਹੀਂ ਛੱਡੀ, ਜਿੰਨੀਆਂ ਉਹਦੇ ਪਿੰਡ ਤੋਂ ਨਿਕਲਦੀਆਂ, ਜਿੰਨੇ ਉਹਦੇ ਗਾਹਾਂ ਪਿੰਡਾਂ ਤੋਂ ਨਿਕਲਦੀਆਂ ਨੇਗੀਆਂ।
ਜੀ। ਵੀ ਹਰੇਕ ਥਾਂ ਤੇ ਬੂਟੇ ਲਾਏ ਹੋਏ।
ਬੂਟੇ ਲਾਏ ਨੇ ਸ਼ਾਨਦਾਰ ਤੇ ਆਕਸੀਜਨ ਵਾਲੇ।
ਠੀਕ ਹੈ।
ਹਾਂਜੀ,
ਤਾਂ ਫਿਰ ਦੋਸਤੋ, ਆਪਣਾ ਜਿਹੜਾ ਚੈਨਲ ਹੈ Mansa Parchar Company, ਆਪਣਾ ਕੰਮ ਹੈਗਾ ਜੀ ਲੋਕਾਂ ਦੀ ਪ੍ਰਮੋਸ਼ਨ ਕਰਨਾ, ਵੀ ਜੇ ਕਿਸੇ ਨੇ ਕੋਈ ਬਿਜ਼ਨਸ ਦੀ ਪ੍ਰਮੋਸ਼ਨ ਕਰਾਉਣੀ ਹੋਵੇ। ਪਰ ਤੁਸੀਂ ਇਹ ਨਾ ਸੋਚਿਓ ਵੀ ਇਹ ਜਿਹੜੀ ਵੀਡੀਓ ਹੈ ਇਹ ਕੋਈ ਪ੍ਰਮੋਸ਼ਨ ਕੀਤੀ ਹੋਈ ਹੈ ਪੈਸੇ ਲੈ ਕੇ। ਇਹ ਸਾਡਾ ਭਰਾ ਹੈ ਜੀ ਅਵੀ ਮੋੜ, ਇੱਕ ਇਹਨਾਂ ਨੇ ਸਾਨੂੰ ਬੁਲਾਇਆ ਸੀ ਵੀ ਅਸੀਂ ਬੂਟੇ ਲਾਏ ਨੇ, ਸਾਡੀ ਵੀਡੀਓ ਬਣਾ ਕੇ ਜਾਓ। ਕੋਈ ਇਹ ਪ੍ਰਮੋਸ਼ਨ ਨਹੀਂ ਹੈਗੀ, ਸਿਰਫ ਲੋਕਾਂ ਨੂੰ ਅਪੀਲ ਹੈ। ਕਿਉਂ ਜੀ ਅਵੀ ਜੀ, ਤੁਹਾਡੇ ਤੋਂ ਅਸੀਂ ਕੋਈ ਚਾਰਜ ਕੀਤਾ ਪੈਸਾ ਵੀਡੀਓ ਨੂੰ?
ਬਿਲਕੁਲ ਜੀ, ਜਿਹੜੇ ਨਹੀਂ ਨਹੀਂ ਜੀ, ਨਹੀਂ ਨਹੀਂ। ਜਦੋਂ ਤੁਹਾਡੇ ਨਾਲ ਗੱਲ ਕੀਤੀ, ਬਾਈ ਕਹਿੰਦੇ ਅਸੀਂ ਵੀ ਵਾਤਾਵਰਨ ਨੂੰ ਬਹੁਤ ਪਿਆਰ ਕਰਦੇ ਆਂਗੇ, ਪਹਿਲੇ ਬੋਲ ਤੇ ਆਏ। ਮੈਂ ਬਾਈ ਜੀ ਨੂੰ ਕਿਹਾ ਸੀ, ਮੈਂ ਕਿਹਾ ਮੈਂ 12 ਵਜੇ ਬਾਹਰ ਜਾਣਾਗਾ, ਉਸ ਤੋਂ ਪਹਿਲਾਂ ਪਹਿਲਾਂ ਸਾਡਾ ਬਾਈ, ਸਾਡਾ ਵੀਰ ਅਸ਼ਵਨੀ ਸੋਨੀ ਸਾਡੇ ਨਿੱਕੇ ਸੱਦੇ ਤੇ ਭੱਜ ਕੇ ਆਇਆਗਾ। ਧੰਨਵਾਦ ਬਾਈ ਤੇਰਾ ਸੋਨੀ।
ਤਾਂ ਫਿਰ ਦੋਸਤੋ, ਤੁਹਾਨੂੰ ਅਪੀਲ ਹੈ ਅਵੀ ਮੋੜ ਵੱਲੋਂ, ਮੇਰੇ ਵੱਲੋਂ, Mansa Parchar Company ਚੈਨਲ ਵੱਲੋਂ। ਇਹ ਬਾਈ ਦਾ ਚੈਨਲ ਵੀ ਹੈ YouTube, ਤੁਹਾਨੂੰ ਦੱਸਿਆ ਅਵੀ ਮੋੜ ਦੇ ਨਾਂ ਤੇ, ਤਾਂ ਬਾਈ ਦਾ ਚੈਨਲ ਵੀ ਤੁਸੀਂ ਸਬਸਕ੍ਰਾਈਬ ਕਰ ਲਿਓ। ਤਾਂ ਤੁਸੀਂ ਵੱਧ ਤੋਂ ਵੱਧ ਬੂਟੇ ਲਾਓ ਤਾਂ ਕਿ ਵਾਤਾਵਰਨ ਨੂੰ ਬਚਾਇਆ ਜਾ ਸਕੇ। ਇਸ ਵੀਡੀਓ ਨੂੰ ਤੁਸੀਂ ਜਿਹਨੇ ਵੀ ਦੇਖਣਾ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ ਤਾਂ ਕਿ ਜਿਹੜਾ ਵੀ ਵੀਡੀਓ ਦੇਖੇ ਭਾਵੁਕ ਹੋ ਕੇ ਉਹ ਬੂਟੇ ਲਾਵੇ। ਜੇ ਬੂਟੇ ਲੱਗਣਗੇ ਤਾਂ ਵਾਤਾਵਰਨ ਬਚੂਗਾ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਤੁਸੀਂ ਕਿਹੜੇ-ਕਿਹੜੇ ਸ਼ਹਿਰ ਚੋਂ, ਕਿਹੜੇ-ਕਿਹੜੇ ਪਿੰਡ ਚੋਂ, ਕਿਹੜੀ-ਕਿਹੜੀ ਸਟੇਟ ਚੋਂ ਇਹ ਵੀਡੀਓ ਦੇਖ ਰਹੇ ਹੋ। ਤਾਂ ਬਹੁਤ ਹੀ ਜਲਦ ਦੋਸਤੋ ਤੁਹਾਨੂੰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।